ਇਹ ਸਾਊਥ ਅਫਰੀਕਾ ਦੀ ਆ, ਨਾਈਜੀਰੀਆ ਦੀ। ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ। ਫਗਵਾੜੇ ਦਾ ਏਰੀਆ ਵਾ ਇਹ। ਇਹ ਪਿੰਡ ਇਲਾਕਾ ਕਿਹੜਾ ਪੈ ਜਾਂਦਾ ਜੀ ਇਹ?
ਇਹ ਆਪਣਾ ਮੇੜੂ ਪਿੰਡ ਆ ਜੀ, ਮੇੜੂ ਕਲੋਨੀ।
ਮੇੜੂ ਕਲੋਨੀ।
ਹਾਂਜੀ, ਕਪੂਰਥਲਾ district.
Sharon, how are you? How? Where are you? Sharon, please wait. Talk to me.
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਰਿਐਕਸ਼ਨ, ਮੇਰੀ ਵੀਡੀਓ ਕਿਉਂ ਸਿੱਖ ਸਰਦਾਰਾਂ ਤੇ ਹੁੰਦੀ ਹੈ, ਮੈਂ ਕਿਉਂ ਸਿੱਖਾਂ ਦੀਆਂ ਗੱਲਾਂ ਕਰਨਾ, ਇਸ ਵੀਡੀਓ ਦੇ ਅੰਦਰ ਤੁਹਾਨੂੰ ਪਤਾ ਚੱਲ ਜਾਏਗਾ। ਇੱਕ ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਹੈ। ਸਿੱਖ ਸਰਦਾਰ ਨੇ, ਇੱਕ ਸਿੱਖ ਸਾਡੇ ਭਰਾ ਨੇ, ਮਨੁੱਖਤਾ ਦੀ ਸੇਵਾ ਵਾਲੇ, ਜਿਨ੍ਹਾਂ ਨੇ ਮਦਦ ਕੀਤੀ ਹੈ। ਇੱਕ ਨਾਈਜੀਰੀਆ ਦੀ ਲੜਕੀ ਹੈ, ਸਾਊਥ ਅਫਰੀਕਾ ਦੀ ਲੜਕੀ ਹੈ, ਜਿਹੜੀ ਸੜਕਾਂ ਤੇ ਬੇਯਾਰੋ ਮਦਦਗਾਰ ਘੁੰਮ ਰਹੀ ਹੈ, ਫਿਰ ਰਹੀ ਹੈ, ਉਹਦੀ ਕੋਈ ਮਦਦ ਕਰਨ ਵਾਲਾ ਨਹੀਂ ਤੇ ਸਿੱਖ ਸਰਦਾਰ ਨੇ ਉਹਦੀ ਮਦਦ ਕੀਤੀ। ਇਸੇ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਜਿਹੜੀ ਸਾਹਮਣੇ
Shaira? Sharon. Sharon. How are you, Sharon? Are you fine?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੁੜੀ ਆ ਜਿਹੜੀ ਸਾਹਮਣੇ ਆਉਂਦੀ, ਇਹਦਾ ਨਾਂ ਸ਼ਾਇਰਨ ਆ ਤੇ ਇਹ ਸਾਊਥ ਅਫਰੀਕਾ ਦੀ ਆ, ਨਾਈਜੀਰੀਆ ਦੀ। ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ। ਫਗਵਾੜੇ ਦਾ ਏਰੀਆ ਵਾ ਇਹ। ਇਹ ਪਿੰਡ ਇਲਾਕਾ ਕਿਹੜਾ ਪੈ ਜਾਂਦਾ ਜੀ ਇਹ?
ਇਹ ਆਪਣਾ ਮੇੜੂ ਪਿੰਡ ਆ ਜੀ, ਮੇੜੂ ਕਲੋਨੀ।
ਮੇੜੂ ਕਲੋਨੀ।
ਹਾਂਜੀ, Kapurthala district.
Sharon, how are you? How? Where are you? Sharon, please wait. Talk to me. Talk to your family. Where are you family? Eh? Rabju? Which your country? Where your country? Where's your country? Nigeria. Okay. ਮੈਨੂੰ ਪੁੱਛੀ ਇੱਥੇ ਕੀ ਕਰਨ ਆਈ ਸੀ?
Why you come here? Why you come here?
Why you come here? This place? Study ਕਰਨ ਆਈ ਸੀ।
You come here for study?
Which class?
Where is your college?
Where your college? College?
Mumbai?
I forget, ਕਹਿੰਦੇ ਭੁੱਲ ਗਈ।
ਭੁੱਲ ਗਏ? You forget this. Please sit this side, this side, please. ਆ ਰੋਕੋ ਜੀ ਇਹਨੂੰ।
You stop here.
Stop, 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 stop. Hello.
This side, this side, please. ਦੇਖੋ ਜੀ ਕੀ ਹਾਲ ਹੈ ਇਹਦੀਆਂ ਬਾਹਾਂ ਬੂਹਾਂ ਵੀ ਕਿਵੇਂ ਹਨਾ, ਸੜਕਾਂ ਦੇ ਉੱਤੇ ਵਿਚਾਰੀ ਤੁਰੀ ਫਿਰਦੀ ਆ। ਆ ਦੇਖੋ, ਕੋਈ ਕੱਪੜਿਆਂ ਦਾ, ਨਹਾਉਣ ਧੋਣ ਦਾ, ਇਦਾਂ ਹੀ ਸੜਕ ਦੇ ਉੱਤੇ ਹੀ ਸੌ ਜਾਂਦੀ ਜਿੱਥੇ ਜੀ ਕਰਦਾ। ਤੇ ਇਹ ਇੱਥੇ ਪੰਜਾਬ ਦੇ ਵਿੱਚ ਚੰਗੇ ਭਵਿੱਖ ਲਈ ਆਈ ਆ ਵਿਚਾਰੀ। ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜ੍ਹਨ ਵਾਸਤੇ ਆਈ ਤਾਂ, ਪਰ ਅੱਜ ਇਸ ਬੱਚੀ ਦਾ ਫਿਊਚਰ ਕੀ ਆ ਤੁਸੀਂ ਦੇਖ ਸਕਦੇ ਹੋ, ਹਾਲਾਤ ਕੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ। ਨਾਈਜੀਰੀਆ ਦੀ ਰਹਿਣ ਵਾਲੀ ਹੈ ਬੱਚੀ। ਪਹਿਲਾਂ ਵੀ ਸਟੈਨਲੀ ਸਾਡੇ ਕੋਲ ਨਾਈਜੀਰੀਆ ਦਾ ਹੀ ਰਹਿਣ ਵਾਲਾ ਸੀ, ਜਿਹਨੂੰ ਦਿੱਲੀ ਤੋਂ ਲੈ ਕੇ ਆਏ ਸੀ ਅਸੀਂ। ਤੇ ਅੱਜ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰਾਂ ਨੇ। ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ?
ਹਾਂਜੀ, ਮੈਂ ਵੀਡੀਓ ਬਣਾ ਕੇ ਭੇਜੀ ਸੀ।
ਠੀਕ, ਕਿੰਨੇ ਕੁ ਟਾਈਮ ਤੋਂ ਤੁਸੀਂ ਦੇਖਦੇ ਹੋ ਜੀ ਇਹਨੂੰ?
ਭਾਈ, 2 ਕੁ ਮਹੀਨੇ ਤੋਂ ਮੈਂ ਦੇਖਦਾ ਹਾਂ।
ਇਦਾਂ ਹੀ ਇਹ ਸੜਕਾਂ ਤੇ ਤੁਰੀ ਫਿਰਦੀ ਸਾਰਾ ਦਿਨ।
ਹਾਂਜੀ, ਇੱਦਾਂ ਹੀ ਆ। ਹਾਂਜੀ ਹਾਂਜੀ, 3-4 ਦਿਨ ਤੋਂ ਮੈਂ ਹੀ ਇਹਦੀ ਦਵਾਈ ਦਵਾਈ ਆ ਇਹਨੂੰ। ਅਸੀਂ ਇੱਥੇ ਸਵਾਉਂਦੇ ਰਹੇ ਹਾਂ, ਰਾਤੀ ਵੀ ਸਵਾਇਆ, ਜਿੱਦਾਂ ਨਵਾਇਆ ਧਵਾਇਆ, ਕੱਪੜੇ ਦਿੱਤੇ ਮਿਸਿਸ ਮੇਰੀ ਨੇ ਤੇ ਫੈਮਿਲੀ ਹੈ ਮੇਰੀ ਸ਼ੌਪ 'ਤੇ ਹੁੰਦੀ। ਭੁੱਖ ਨਿਭਾਣੇ ਹੁੰਦੀ ਆ। ਹੁਣ 3-4 ਦਿਨ ਤੋਂ ਰੋਟੀ ਰੂਟੀ ਖਵਾਈ ਇਹਨੂੰ, ਹੁਣ ਠੀਕ ਹੈ ਮਾੜੀ ਜਿਹੀ। ਪਹਿਲਾਂ ਤਾਂ ਬਹੁਤ ਮਾੜੇ ਰੁੜ ਕੇ ਤੁਰਦੀ ਸੀ ਭਾਜੀ।
ਅੱਛਾ, ਰੁੜਦੀ ਸੀ ਥੱਲੇ।
ਹਾਂਜੀ।
ਤੇ ਵੀਰੇ, ਇਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਿਆ?
ਭਾਜੀ, ਇੱਥੇ ਪੜ੍ਹਦੀ ਸੀ, ਜਿੰਨੀ ਕੁ ਆਪਾਂ ਜਿੰਨਾ ਕੁ ਪਤਾ ਕੀਤਾ।
ਅੱਛਾ, ਇੱਥੇ ਪੜ੍ਹਦੀ ਸੀ।
ਕੋਈ ਇਹਨਾਂ ਕੋਈ ਪੁਲਿਸ ਕੇਸ ਇਹਨਾਂ ਦਾ ਕੋਈ ਚੱਕਰ ਪੈ ਗਿਆ ਸੀ। ਉਹ ਇਹ ਕਹਿੰਦੀ ਹੈ ਵੀ ਡਾਕੂਮੈਂਟ ਮੇਰੇ ਪਾਸਪੋਰਟ ਜਿਹੜੇ ਵੀ ਕੋਈ ਵੀ ਡਾਕੂਮੈਂਟ ਆ, ਚੌਂਕੀ ਜਾਂ ਸਤਨਾਮਪੁਰਾ ਲੱਗਦਾ ਹੈ, ਸਤਨਾਮਪੁਰੇ ਹੋਣਗੇ ਜਾਂ ਚਹੇੜੂ ਚੌਂਕੀ ਹੋਣਗੇ ਭਾਈ, ਇੱਦਾਂ ਦੱਸਿਆ ਮੈਨੂੰ। ਹਾਂਜੀ।
ਤੁਹਾਨੂੰ ਲੈਂਗੁਏਜ ਵੀ ਨਹੀਂ ਆਉਂਦੀ ਇਹਦੀ, ਹੈ ਨਾ?
ਹਾਂਜੀ, ਮੈਨੂੰ ਲੈਂਗੁਏਜ ਨਹੀਂ ਆਉਂਦੀ ਭਾਈ।
ਹਾਂਜੀ।
ਇੰਨੀ ਮੇਰੀ ਇੰਗਲਿਸ਼ ਹੈ ਨਹੀਂ। ਮੈਂ ਕਿਸੇ ਮੁੰਡੇ ਨੂੰ ਅਰਬੀ ਨੂੰ ਕਿਹਾ ਸੀਗਾ, ਮੈਂ ਕਿਹਾ ਗੱਲ ਕਰ, ਉਹਨੇ ਇਹਨਾਂ ਗੱਲ ਕੀਤੀ ਜਿੱਦਾਂ ਮੈਂ ਕਿਹਾ ਉਹਨੂੰ ਤੇ ਦੱਸਿਆ ਉਹਨੇ ਫਿਰ।
ਹਾਂਜੀ ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
Hello. ਨਮਸਕਾਰ ਭਾਜੀ।
ਠੀਕ ਹੋ?
ਠੀਕ ਹੈ, ਠੀਕ ਹੈ, ਬਹੁਤ ਹੀ ਨੇ और आप कैसे ਹੋ?
ਇਹ ਗੱਲ ਕਰੋ ਜੀ ਆ ਕੁੜੀ ਨਾਲ, ਤੁਹਾਡੇ ਨਾਈਜੀਰੀਆ ਦੀ ਹੈ ਕੁੜੀ ਇਹ।
Okay, hello sister. Hello, how are you?
I'm fine.
Well, okay, where are you from?
Nigeria.
Which part of Nigeria?
Cross River.
Rosie?
Cross River.
Rosiba, okay. Okay, so we have sent our brother to take you so that he can take you and take care of you, okay? We will be coming, okay?
We will come to see you, okay? You go with them, okay? And where is your passport?
I don't have.
You don't know?
Yes.
Okay, fine, no problem. So you go with my brother. I will come to see you very soon, okay?
We are going to come, okay?
Okay.
This is my wife. We are going to come to see you, okay?
Okay.
We will come on Wednesday to see you, okay? You go with them, okay? Okay. In case if you face any okay, in case if you face any problem, tell my brother to call me, okay?
Okay, he's my wife's brother, okay?
He's my elder brother, okay?
Okay?
So you will be safe. Go with him.
Okay?
Yeah. ਹਾਂਜੀ ਭਾਜੀ।
ਹਾਂਜੀ ਭੈਣ ਜੀ, ਹਾਂਜੀ।
ਇਹਨੇ ਚਲੇ ਜਾਣਾ ਤੁਹਾਡੇ ਨਾਲ, ਤੁਸੀਂ ਲੈ ਜਾਓ ਤੇ ਆਪਾਂ ਫਿਰ ਇਹਨੂੰ ਆ ਕੇ ਮਿਲਦੇ ਆ।
ਬਸ ਠੀਕ ਹੈ ਭੈਣ ਜੀ, ਇੱਥੋਂ ਅਸੀਂ ਪਤਾ ਕੀਤਾ।
ਹਾਂ, ਤੇ ਮੈਂ ਇਹਦੀ ਵੀਡੀਓ ਜਿਹੜੀ ਆ, ਜਿਹੜੀ ਤੁਸੀਂ ਵੀਡੀਓ ਭੇਜੀ ਸੀ, ਮੈਂ ਐਮਬੈਸਡਰ ਨੂੰ ਇਨਫੋਰਮ ਕਰਤਾ ਆ ਕਿ ਏਦਾਂ ਏਦਾਂ ਇੱਕ ਕੁੜੀ ਆ ਤੇ ਭਾਜੀ ਹੁਣੀ ਅੱਜ ਉਹਨੂੰ ਪਿਕ ਕਰਨ ਜਾ ਰਹੇ ਆ।
ਜੀ। ਜੀ, ਬਸ ਠੀਕ ਹੈ ਜੀ।
ਤੁਸੀਂ ਲੈ ਜਾਓ, ਫਿਰ ਆਪਾਂ ਇੱਕ ਦੋ ਦਿਨ ਚ ਭਾਜੀ ਮਿਲਦੇ ਆ। ਕੋਈ ਨੀ, ਆਪਾਂ ਆਨੇ ਆ।
ਓਕੇ ਭੈਣ ਜੀ, ਓਕੇ ਜੀ, ਅਸੀਂ ਇਹਨੂੰ ਲੈ ਕੇ ਜਾਂਦੇ ਹਾਂ ਜੀ ਨਾਲ।
ਬੜੀ ਮਿਹਰਬਾਨੀ ਭਾਜੀ ਤੁਹਾਡੀ, thank you ਭਾਜੀ।
ਸ਼ੁਕਰੀਆ ਭੈਣਾ ਜੀ, ਸਤਿ ਸ਼੍ਰੀ ਅਕਾਲ ਕੈਥਰੀਨ।
ਓਕੇ ਭਾਜੀ।
ਇਹ ਸਾਡੇ ਭੈਣ ਜੀ ਨੇ ਜੀ, ਸੁਖਵਿੰਦਰ ਕੌਰ ਜੀ, ਤੇ ਨਾਲ ਉਹਨਾਂ ਦੇ ਹਸਬੈਂਡ ਨੇ, ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਸਪੋਰਟ ਕੀਤੀ। ਜਿਹੜਾ ਸਟੈਨਲੀ ਨੂੰ ਵਾਪਸ ਭੇਜਿਆ ਨਾਈਜੀਰੀਆ, ਉੱਥੇ ਜਾ ਕੇ ਛੱਡ ਕੇ ਆਏ ਸੁਖਵਿੰਦਰ ਭੈਣ ਦੇ ਹਸਬੈਂਡ ਆ ਜਿਹੜੇ ਬੈਂਸਲੇ ਜੀ। ਤੇ ਹੁਣ ਵੀ ਬੈਂਸਲੇ ਜੀ ਨਾਲ ਗੱਲ ਹੋਈ ਆ ਤੇ ਸੁਖਵਿੰਦਰ ਭੈਣ ਨਾਲ ਗੱਲ ਹੋਈ ਆ, ਉਹਨਾਂ ਨੇ ਇਹਦੇ ਨਾਲ ਵੀ ਗੱਲ ਕੀਤੀ ਹੈ ਕੁੜੀ ਨਾਲ। ਉਹਨਾਂ ਨੇ ਜਿਹੜਾ ਨਾਈਜੀਰੀਆ ਦਾ ਅੰਬੈਸਡਰ ਆ, ਪਹਿਲਾਂ ਵੀ ਉਹਨੇ ਬਹੁਤ ਸਪੋਰਟ ਕੀਤੀ ਸਾਡੀ, ਜਦੋਂ ਅਸੀਂ ਛੱਡ ਕੇ ਆਏ ਹਾਂ ਸਟੈਨਲੀ ਨੂੰ ਨਾਈਜੀਰੀਆ ਐਮਬੈਸੀ 'ਚ ਗਏ ਸੀ ਅਸੀਂ, ਉੱਥੇ ਮਿਲੇ ਸੀ ਉਹਨੂੰ ਜਾ ਕੇ। ਤੇ ਹੁਣ ਵੀ ਉਹਨਾਂ ਨੇ ਨਾਈਜੀਰੀਆ ਐਮਬੈਸੀ ਦੇ ਵਿੱਚ ਜਿਹੜੇ ਐਮਬੈਸਡਰ ਨੇ ਉਹਨਾਂ ਨੂੰ ਇਹਦੀ ਵੀਡੀਓ ਭੇਜਤੀ ਹੈ ਬੱਚੀ ਦੀ। ਇਹ ਬੱਚੀ ਨੇ ਆਪਣਾ ਐਡਰੈਸ ਵੀ ਦੱਸਿਆ ਵਾ ਵੀ ਮੈਂ ਨਾਈਜੀਰੀਆ ਦੀ ਰਹਿਣ ਵਾਲੀ ਆ, ਸੋਇਆ ਬੂਸਾ ਖਨੀ ਕੁਛ ਇਦਾਂ ਦਾ ਇਹਨੇ ਦੱਸਿਆ ਨਾਮ, ਅੱਗੋਂ ਆਪਣੇ ਡਿਸਟ੍ਰਿਕਟ ਦਾ ਜਾਂ ਸਿਟੀ ਦਾ ਜਾਂ ਪਿੰਡ ਦਾ। ਤੇ ਇਹ ਸਾਡੀ ਵੀ ਧੀਆਂ ਵਰਗੀ ਆ, ਕਿਉਂਕਿ ਧੀਆਂ ਭੈਣਾਂ ਸਾਂਝੀਆਂ, ਸਾਡਾ ਫਰਜ਼ ਆ ਵੀ ਅਸੀਂ ਇਸ ਧੀ ਦੀ ਇੱਜ਼ਤ ਨੂੰ ਵੀ ਆਪਣੀ ਇੱਜ਼ਤ ਸਮਝੀਏ। ਜਿੱਦਾਂ ਇਸ ਵੀਰ ਦੇ ਸਾਹਮਣੇ ਦੁਕਾਨ ਆ ਅਰਮਾਨ ਫੂਡ ਪੁਆਇੰਟ, ਸਾਹਮਣੇ ਇਹਨਾਂ ਦੇ ਵਾਈਫ ਖੜੇ ਨੇ। ਇਹ ਹਸਬੈਂਡ ਵਾਈਫ ਪਿਛਲੇ 3 ਦਿਨਾਂ ਤੋਂ ਇਸ ਬੱਚੀ ਨੂੰ ਸੰਭਾਲ ਰਹੇ ਨੇ, ਰੋਟੀ ਵੀ ਦੇ ਰਹੇ ਨੇ, ਆਪਦੇ ਘਰੇ ਦੁਕਾਨ ਦੇ ਵਿੱਚ ਇਹਨੂੰ ਸਵਾਉਂਦੇ ਵੀ ਆ ਵੀ ਚਲੋ ਉੱਥੇ ਸੌ ਜਾਂਦੀ ਆ। ਫਿਰ ਉਹਨਾਂ ਦੀ ਵਾਈਫ ਆ ਜਿਹੜੀ, ਉਹਨਾਂ ਨੇ ਨਵਾਇਆ ਧਵਾਇਆ, ਕੱਪੜੇ ਵੀ ਚੇਂਜ ਕਰਾਏ, ਆਪਦੇ ਕੱਪੜੇ ਵੀ ਦਿੱਤੇ ਇਹਨੂੰ ਬੱਚੀ ਨੂੰ। ਸਾਨੂੰ ਵੀ ਵੀਡੀਓ ਬਣਾ ਕੇ ਭੇਜੀ, ਦੱਸਿਆ ਸਾਨੂੰ। ਫਿਰ ਸਾਡੇ ਟੀਮ ਦੇ ਮੈਂਬਰ ਕਰਨੈਲ ਸਿੰਘ ਹੁਣੀ ਵੀ ਕੱਲ੍ਹ ਆਏ, ਅਸੀਂ ਉਹਨਾਂ ਦੀ ਡਿਊਟੀ ਲਾਈ ਸੀ। ਕਰਨੈਲ ਸਿੰਘ ਉਹਨਾਂ ਨੇ ਆ ਕੇ ਸਾਰਾ ਵੈਰੀਫਾਈ ਕੀਤਾ, ਸਾਨੂੰ ਦੱਸਿਆ, ਜਾਣਕਾਰੀ ਦਿੱਤੀ ਵੀ ਹਾਂ ਇਹ ਬੱਚੀ ਵਾਕਈ ਲੋੜਵੰਦ ਆ, ਇੱਥੇ ਘੁੰਮਦੀ ਹੈ ਸੜਕਾਂ ਤੇ ਆਸੇ-ਪਾਸੇ, ਵੀ ਉਹਨੂੰ ਕੋਈ ਸੋਝੀ ਨਹੀਂ ਆਪਦੀ ਵਿਚਾਰੀ ਨੂੰ, ਵੀ ਜਿੱਥੇ ਠੀਕ ਲੱਗਦਾ ਉੱਥੇ ਹੀ ਬੈਠ ਜਾਂਦੀ ਹੈ, ਸੌ ਜਾਂਦੀ ਆ, ਨਹੀਂ ਤਾਂ ਸਾਰਾ ਦਿਨ ਸੜਕਾਂ ਤੇ ਤੁਰੀ ਫਿਰਦੀ ਆ। ਤੇ ਅੱਜ ਅਸੀਂ ਇਸ ਧੀ ਨੂੰ ਆਪਣੇ ਨਾਲ ਲੈਣ ਆਏ ਆ। ਸਤਵੀਰ ਕੌਰ ਆ ਭੈਣ ਸਾਡੇ, ਸੇਵਾਦਾਰ ਭੈਣ, ਨਾਲ ਨਵਦੀਪ ਆ। ਤੇ ਅਸੀਂ ਹੁਣ ਇਸ ਭੈਣ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਇਹਦਾ ਟਰੀਟਮੈਂਟ ਵੀ ਹੋਊਗਾ, ਉਸ ਤੋਂ ਬਾਅਦ ਅਗਲੀ ਕਾਰਵਾਈ ਵੀ ਇਹਦਾ ਐਡਰੈਸ ਲੱਭ ਕੇ, ਇਹਦਾ ਪਾਸਪੋਰਟ ਵਗੈਰਾ ਦਾ ਪਤਾ ਕਰਕੇ, ਜਿੱਥੇ ਵੀ ਉਹ ਚਹੇੜੂ ਚੌਂਕੀ 'ਚ ਆ ਜਾਂ ਮਹੇੜੂ ਚੌਂਕੀ 'ਚ ਆ ਜਾਂ ਜਿੱਥੇ ਵੀ ਸਤਨਾਮਪੁਰਾ ਦੱਸਦਾ ਬਾਈ, ਸਤਨਾਮਪੁਰਾ ਥਾਣੇ 'ਚ
ਸਤਨਾਮਪੁਰੇ ਜਾਂ ਬਾਈ ਚਹੇੜੂ ਚੌਂਕੀ ਪੈਂਦੀ ਆ।
ਜਾਂ ਚਹੇੜੂ ਚੌਂਕੀ ਪੈਂਦੀ ਆ, ਉੱਥੋਂ ਅਸੀਂ ਪੁਲਿਸ ਨਾਲ ਵੀ ਸੰਪਰਕ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪੇਪਰ ਕਿੱਥੇ ਆ, ਇਹਦਾ ਪਾਸਪੋਰਟ ਕਿੱਥੇ ਆ, ਇਹ ਬੱਚੀ ਇੱਥੇ ਜੇ ਪੜ੍ਹਦੀ ਸੀ ਤਾਂ ਕਿੱਥੇ ਪੜ੍ਹਦੀ ਸੀ, ਸਟੂਡੈਂਟ ਸੀ ਜਾਂ ਇਹ ਵੈਸੇ ਹੀ ਇੱਥੇ ਰਹਿ ਰਹੀ ਸੀ, ਇਹ ਕਿਹੜੇ ਵੀਜ਼ੇ ਤੇ ਇੰਡੀਆ ਆਈ ਆ। Where's your visa in India? Visa?
Which visa?
Medical visa, study visa?
You come here for what?
I cannot remember. I remember I do.
No remember. ਕਹਿੰਦੀ ਮੈਨੂੰ ਕੁਝ ਯਾਦ ਨਹੀਂ ਹੈਗਾ।
Excuse me. From since you have been living here, like, do you have any idea?
I don't know.
So did you came here to study or like what? Work permit or study visa, anything?
I stay
Can you speak louder, please? I'm not able to hear you.
Face this side.
You speak loudly. To speak.
Did you came here for the study or like the work permit?
I can study.
Hmm?
Study.
Study.
Okay, so are you pass out of LPU or like what? Your degree is going on or are you a pass out?
Where your university?
Abdul.
ਹਾਂਜੀ,
Abdul.
Abdul. Abdul ਦਾ ਨਾਂ ਲੈ ਰਹੀ ਹੈ।
ਅਬਜੂ ਅਬਜੂ ਕਰੀ ਜਾਂਦੀ ਕੁਛ, ਅਬਜੂ ਕਹਿੰਦੀ।
ਅਬਦੁਲ ਕਹਿ ਰਹੀ ਹੈ, ਅਬਦੁਲ। ਚਲੋ ਐਨੀਵੇ, ਸਾਡੀ ਹੁਣ ਕੋਸ਼ਿਸ਼ ਆ ਵੀ ਇਸ ਬੱਚੀ ਨੂੰ, ਸਾਨੂੰ ਤਾਂ ਬਾਹਲੀ ਇਹਦੇ ਨਾਲ ਟਾਕ ਕਰਨੀ ਵੀ ਨਹੀਂ ਆਉਂਦੀ ਗੀ ਜਿੰਨੀ ਕਿ ਨਵਦੀਪ ਸਾਡੀ ਛੋਟੀ ਭੈਣ ਕਰ ਰਹੀ ਹੈ ਗੱਲ ਤੇ, ਪਰ ਅਸੀਂ ਉੱਥੇ ਇਹਨੂੰ ਹੁਣ ਸੁਪਨਿਆਂ ਦੇ ਘਰ ਲੈ ਕੇ ਜਾਵਾਂਗੇ। ਉੱਥੇ ਫਿਰ ਵੈਂਸਲੇ ਜੀ ਜਿਹੜੇ ਸਾਡੇ ਇਹ ਸਾਰਾ ਇਹਦੇ ਬਾਹਰ ਵਾਪਸ ਭੇਜਣ ਦਾ ਇੰਤਜ਼ਾਮ ਕਰਨਗੇ, ਸਾਡੇ ਨਾਲ ਐਸੋਸੀਏਟ ਨੇ ਉਹ, ਤੇ ਨਾਲ ਸੁਖਵਿੰਦਰ ਭੈਣ ਤੇ ਉਹ ਨਾਲ ਉਹਨਾਂ ਦੀ ਬੇਟੀ ਹੈ ਕੈਥਰੀਨ। ਪਹਿਲਾਂ ਵੀ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ ਸਟੈਨਲੀ ਨੂੰ ਵਾਪਸ ਭੇਜਣ ਲਈ, ਤੇ ਅੱਗੋਂ ਵੀ ਹੁਣ ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਧੀ ਨੂੰ ਵੀ ਇਹਦੇ ਮਾਂ-ਬਾਪ ਤੱਕ ਪਹੁੰਚਦਾ ਕਰੀਏ ਅਸੀਂ, ਇਹ ਆਪਣੇ ਘਰ ਜਾਵੇ ਵਾਪਸ, ਆਪਣੇ ਮਾਂ-ਬਾਪ ਕੋਲੇ, ਆਪਣੇ ਭੈਣ ਭਰਾਵਾਂ ਦੇ ਕੋਲੇ।
You're fine.
ਇਹ ਵੀ ਜਿਵੇਂ ਸਾਡੇ ਬੱਚੇ ਇੱਥੋਂ ਪੜ੍ਹਨ ਲਈ ਜਾਂਦੇ ਨੇ ਕੈਨੇਡਾ, ਅਮਰੀਕਾ, ਉਵੇਂ ਇਹਦੇ ਲਈ ਵੀ ਇਹ ਇੰਡੀਆ ਪੜ੍ਹਨ ਆਉਣਾ ਇੱਕ ਉਸ ਤਰ੍ਹਾਂ ਦਾ ਐਕਸਪੀਰੀਅੰਸ ਆ। ਪਰ ਇੱਥੇ ਆ ਕੇ ਕਈ ਵਾਰੀ ਦੇਖੋ ਕਿਹੋ ਜਿਹੇ ਹਾਲਾਤ ਬਣ ਜਾਂਦੇ ਆ। ਸਾਨੂੰ ਤਾਂ ਐਂ ਲੱਗਦਾ ਵੀ ਆਪਣੇ ਬੱਚਿਆਂ ਵਾਂਗ ਹੀ ਆ। ਹੁਣ ਸਾਡੇ ਭਾਣਜੀ ਆ, ਮੇਰੀ ਭਤੀਜੀ ਆ, ਉੱਥੇ ਪੜ੍ਹਦੇ ਆ ਬਾਹਰ, ਤੇ ਐਂ ਫੀਲ ਹੁੰਦਾ ਵੀ ਸਾਡੇ ਬੱਚਿਆਂ ਨੂੰ ਜੇ ਕਿਤੇ ਇਦਾਂ ਦਾ ਦੁੱਖ ਸਹਿਣਾ ਪੈ ਜੇ ਜਾਂ ਇਦਾਂ ਦੀ ਸਮੱਸਿਆ ਦੇ ਵਿੱਚ ਆਉਣਾ ਪੈ ਜਾਵੇ ਤਾਂ ਸਾਨੂੰ ਕਿੰਨੀ ਤਕਲੀਫ ਹੁੰਦੀ ਆ। ਤੇ ਉਦਾਂ ਹੀ ਹੋ ਸਕਦਾ ਇਹਦੀ ਫੈਮਿਲੀ ਵੀ ਤਕਲੀਫ ਦੇ ਵਿੱਚ ਹੋਵੇ, ਉਹਨਾਂ ਨੂੰ ਪਤਾ ਹੀ ਨਾ ਲੱਗ ਰਿਹਾ ਹੋਵੇ ਸਾਡੀ ਬੇਟੀ ਹੈ ਕਿੱਥੇ ਆ।
You have any drug addiction? You have any drug addiction?
ਤੇ ਪਰ ਸਾਡੀ ਇਹ ਕੋਸ਼ਿਸ਼ ਰਹੂਗੀ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੀ ਫੈਮਿਲੀ ਤੱਕ ਪਹੁੰਚਾਇਆ ਜਾਵੇ, ਇਹਦਾ ਘਰ ਪਰਿਵਾਰ ਲੱਭਿਆ ਜਾਵੇ। ਤੇ ਜੇ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਹੋ ਤੇ ਜੇ ਇਸ ਬੱਚੀ ਨੂੰ ਕੋਈ ਪਹਿਚਾਣਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਜਿਹੜੀਆਂ ਵੀਡੀਓ ਅਸੀਂ ਅਟੈਚ ਕੀਤੀਆਂ, ਜਿਹੜੀਆਂ ਇੱਥੇ ਸੜਕ ਤੇ ਘੁੰਮਦੀ ਦੀਆਂ ਸੀਗੀਆਂ, ਉਹ ਵੀ ਜ਼ਰੂਰ ਦੇਖਿਓ। ਅੱਜ ਤਾਂ ਇਹਦੇ ਸਾਫ਼ ਸੁਥਰੇ ਕੱਪੜੇ ਪਾਏ ਹੋਏ ਆ ਕਿਉਂਕਿ ਵੀਰੇ ਹੁਣਾਂ ਨੇ ਇਸ਼ਨਾਨ ਪਾਣੀ ਕਰਾਤਾ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਿੰਦਰ ਹੈ ਜੀ।
ਪਰਮਿੰਦਰ। ਵੀਰੇ ਹੁਣਾਂ ਨੇ ਨਵਾਤਾ ਸੀ ਇਹਨੂੰ, 2 ਦਿਨ ਤੋਂ ਰੋਟੀ ਪਾਣੀ ਵੀ ਦਿੱਤਾ। ਪਰ ਵੀਰ ਦੱਸਦਾ ਵੀ 2 ਦਿਨ ਪਹਿਲਾਂ ਤਾਂ ਰੁੜ ਰੁੜ ਕੇ ਥੱਲੇ ਚੱਲਦੀ ਸੀ, 2-3 ਦਿਨ ਪਹਿਲਾਂ, ਕਿਉਂਕਿ ਕਈ ਦਿਨਾਂ ਤੋਂ ਫੂਡ ਨਹੀਂ ਸੀ ਖਾਧਾ ਚੱਜ ਨਾਲ। ਜਿਵੇਂ ਇੱਕ ਉਹ ਕੁੜੀ ਵੀ ਸਾਹਮਣੇ ਜਾਂਦੀ ਹੈ, ਦੇਖੋ।
ਉਹਨੇ ਦਿੱਤਾ ਨੰਬਰ ਜੀ ਉਹਨਾਂ ਦਾ। ਇਹਨਾਂ ਦੇ ਥੱਲੇ ਰਹਿੰਦੇ, ਚਰਚ ਹੈ ਇਹਨਾਂ ਦੀ।
ਅੱਛਾ, ਇੱਥੇ ਚਰਚ ਆ।
ਉਹਨਾਂ ਦਾ ਹਾਂ।
ਮੈਂ ਵੀ ਨੰਬਰ ਲੈਂਦਾ ਜੀ।
ਤੇ ਇਹ ਇੱਥੇ ਕਾਫੀ ਅਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਜਿਹੜੇ ਇੱਥੇ LPU university ਦੇ ਵਿੱਚ ਪੜ੍ਹਦੇ ਨੇ ਜਲੰਧਰ। ਤੇ ਇਹ ਉਹ ਏਰੀਆ ਹੀ ਆ ਨੇੜੇ ਤੇੜੇ ਦਾ ਜਿੱਥੇ ਇੱਥੇ ਪੀਜੀ ਵਗੈਰਾ ਨੇ ਬਹੁਤ ਸਾਰੀਆਂ ਆ। ਤੁਸੀਂ ਦੇਖੋਗੇ ਸਾਰੇ ਪੀਜੀ ਦੀਆਂ ਬਿਲਡਿੰਗਾਂ ਹੀ ਆ ਜਿੰਨੀਆਂ ਆਸੇ-ਪਾਸੇ ਦਿਖਦੀਆਂ ਤੁਹਾਨੂੰ। ਇੱਥੇ ਸਟੂਡੈਂਟ ਹੀ ਸਟੂਡੈਂਟ ਰਹਿੰਦੇ ਆ ਚਾਰੇ ਪਾਸੇ। ਲਾਅ ਡਿਪਾਰਟਮੈਂਟ ਦਾ ਇਸ ਸਾਈਡ ਗੇਟ ਆ ਯੂਨੀਵਰਸਿਟੀ ਦੀ, ਬਿਲਕੁਲ ਬੈਕ ਸਾਈਡ ਤੇ ਅਸੀਂ ਖੜੇ ਆ ਪਿੱਛੇ LPU ਦੇ। ਤੇ ਇੱਥੇ ਇਹ ਬੱਚੀ LPU university ਦੀ ਸਟੂਡੈਂਟ ਆ।
ਜਾਂ ਨਹੀਂ ਸਟੂਡੈਂਟ, ਇਹ ਹਜੇ ਅਸੀਂ ਸ਼ੋਰ ਨਹੀਂ ਕਰ ਸਕਦੇ, ਪਰ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਤੇ ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਜੀ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਬੱਚੀ ਦਾ ਕੁਝ ਪਤਾ ਲੱਗ ਸਕੇ ਜੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਸੀ ਕਿ ਉਸ ਮੁਲਕ ਦੇ ਅੰਦਰ, ਭਾਰਤ ਦੇ ਅੰਦਰ ਅਗਰ ਤੁਸੀਂ ਦੇਖੋ, ਮੁਸਲਮਾਨ ਵੀ ਵਸਦੇ ਨੇ, ਹਿੰਦੂ ਵੀ ਵਸਦੇ ਨੇ, ਸਿੱਖ ਵੀ ਵਸਦੇ ਨੇ, ਹੋਰ ਵੀ ਕਾਫੀ ਰਿਲੀਜਨ ਦੇ ਲੋਕ ਨੇ ਜਿਹੜੇ ਉੱਥੇ ਵਸਦੇ ਨੇ। ਕਿਸੇ ਨੇ ਵੀ ਉਸ ਲੜਕੀ ਦੀ ਮਦਦ ਨਹੀਂ ਕੀਤੀ, ਕਿਸੇ ਨੇ ਵੀ ਉਸ ਲੜਕੀ ਦੇ ਸਿਰ ਤੇ ਆਪਣਾ ਹੱਥ ਨਹੀਂ ਰੱਖਿਆ। ਤੇ ਜਦੋਂ ਸਿੱਖ ਸਰਦਾਰ ਨੇ ਦੇਖਿਆ, ਸਿੱਖ ਸਰਦਾਰ ਉਹਨੂੰ ਆਪਣੇ ਸੇਵਾ ਸੈਂਟਰ ਲੈ ਕੇ ਆਏ, ਮਨੁੱਖਤਾ ਦੀ ਸੇਵਾ ਦੇ ਅੰਦਰ ਲੈ ਕੇ ਆਏ, ਉਹਨੂੰ ਨਹਿਲਾਇਆ, ਫਿਰ ਉਸ ਤੋਂ ਬਾਅਦ ਉਹਨੂੰ ਕੱਪੜੇ ਦਿੱਤੇ, ਉਹਨੂੰ ਖਾਣ ਨੂੰ ਰੋਟੀ ਦਿੱਤੀ, ਉਹਦਾ ਇਲਾਜ ਕਰਵਾਇਆ। ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਏ ਕਿ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਲੋਕਾਂ ਦੀ ਸੇਵਾ ਕਰਨਾ, ਇਨਸਾਨੀਅਤ ਦੀ ਖਿਦਮਤ ਕਰਨਾ, ਇਨਸਾਨੀਅਤ ਦੀ ਮਦਦ ਕਰਨਾ, ਇਸ ਤੋਂ ਵੱਡੀ ਸੇਵਾ ਹੋ ਹੀ ਨਹੀਂ ਸਕਦੀ। ਤੇ ਸਰਦਾਰ ਵੀਰ ਨੂੰ ਇਸ ਮਨੁੱਖਤਾ ਦੇ ਸੈਂਟਰ ਦੇ ਜਿਹੜੇ ਓਨਰ ਨੇ, ਜਿਹੜੇ ਸਾਡੇ ਸਿੱਖ ਭਰਾ ਨੇ, ਸਰਦਾਰ ਭਰਾ ਨੇ, ਉਹਨੂੰ ਇੱਕ ਮੁਸਲਮਾਨ ਵੀਰ ਦਾ ਸਲਾਮ ਹੈ। ਜਿਹੜਾ ਕੰਮ ਉਹ ਕਰ ਰਹੇ ਨੇ, ਜਿੰਨੀ ਸੇਵਾ ਉਹ ਦੁਨੀਆ ਦੀ ਕਰ ਰਹੇ ਨੇ, ਜਿਹੜੇ ਲੋਕਾਂ ਦੀ ਕਰ ਰਹੇ ਨੇ, ਜਿਹੜੇ ਉਹਨਾਂ ਦੇ ਰਿਲੀਜਨ ਦੇ ਲੋਕ ਵੀ ਨਹੀਂ ਹੈ, ਇੰਜ ਦਾ ਕੰਮ ਕੋਈ ਵੀ ਨਹੀਂ ਕਰ ਸਕਦਾ। ਤੇ ਇਹ ਉੱਤੇ ਵਾਲੇ ਰੱਬ ਦੀ ਦੇਣ ਹੁੰਦੀ ਏ, ਇੰਜ ਦੇ ਬੰਦੇ ਚ ਹੁੰਦਾ ਜਿਹੜੇ ਲੋਕਾਂ ਦੀ ਮਦਦ ਕਰਦੇ ਨੇ। ਤੇ ਇਹ ਵੀਡੀਓ ਨੂੰ ਜਿੰਨਾ ਹੋ ਸਕਦਾ ਹੈ ਸ਼ੇਅਰ ਕਰੋ ਕਿ ਉਸ ਲੜਕੀ ਦੇ ਪੇਰੈਂਟਸ ਤੱਕ, ਉਹਦੇ ਘਰ ਵਾਲਿਆਂ ਤੱਕ ਇਹ ਵੀਡੀਓ ਪਹੁੰਚੇ, ਤਾਂ ਕਿ ਉਹ ਜਲਦ ਤੋਂ ਜਲਦ ਆਪਣੇ ਘਰ ਜਾ ਸਕੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।